ਮੇਰੇ ਦਾਦਾ ਜੀ ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ ਅਸੀਂ ਉਹਨਾਂ ਦੀ سپورਟ ਵਾਸਤੇ ਬੈਠੇ ਹੈਗੇ ਇੱਥੇ ਕਿ ਜਦੋਂ ਮੈਂ ਵਿਆਹੀ ਆਈ ਸੀਗੀ ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਤੂੰ ਮੇਰੀ ਧੀ ਨਹੀਂ ਮੇਰੀ ਨੂੰਹ ਨਹੀਂ ਮੇਰਾ ਪੋਤਾ ਵੀ ਮੈਨੂੰ ਹਰ ਜਨਮ ਦੇ ਵਿੱਚ ਢੱਲੇਵਾਲ ਸਾਹਿਬ ਮੇਰੇ ਇੱਕ ਸੋਹਰੇ ਦੇ ਰੂਪ ਚ ਮਿਲ ਹੁਣ ਤੁਸੀਂ ਪੁੱਛੋਗੇ ਕਿ ਸੋਹਰੇ ਦੇ ਰੂਪ ਚ ਕਿਉਂ ਕਿਉਂਕਿ ਹਰੇਕ ਬਾਪ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਕਰਦਾ ਹੈ ਬਟ ਇੱਕ ਸੋਹਰੇ ਦਾ ਇੱਕ ਪਿਓ ਦੀ ਤਰ੍ਹਾਂ ਹੋਣਾ ਇਹ ਹਰ ਕਿਸੇ ਦੇ ਵਾਸਤੇ ਕੱਲ ਦੀ ਹੈ ਮਤਲਬ ਕਿ ਅਸੀਂ ਆਪ ਦੀ ਜਥੇਬੰਦੀ ਦੀ ਕਾਲ ਅੱਜ ਜੋ ਖਨੌਰੀ ਬਾਂਡਰ ਤੋਂ ਸਾਨੂੰ ਆਈ ਸੀ ਕਿ ਅੱਜ ਕਿਸੇ ਵੀ ਚੁੱਲੇ ਦੇ ਵਿੱਚ ਅੱਗ ਨਹੀਂ ਆਵੇ ਪਵੇਗੀ ਕਿ ਅਸੀਂ ਆਪਦੇ ਪਿੰਡ 'ਚ ਅੱਜ ਕੋਈ ਵੀ ਚੁੱਲਾ ਨਾ ਪਾਲਦੇ ਹੋਏ ਜੋ ਮਤਲਬ ਕਿ ਆਪਦੇ ਕਿਸਾਨਾਂ ਦਾ ਇੱਥੇ ਭੋਖੜ ਹੰਟਾਲ ਦਾ ਇਕੱਠਾ ਕੀਤਾ ਉਹਦੇ 'ਚ ਅਸੀਂ ਇਹ ਕੀਤਾ ਇੱਕ ਦਿਨ ਦੀ ਭੋਖੜਦਾਨ ਇੱਕ ਦਿਨ ਦੀ ਅੱਜ ਕਿਹੜਾ ਇੱਕ ਵਾਰੀ ਸੰਕੇਤ ਦਿੱਤਾ ਸੀ ਸੰਕੇਤਕ ਕੰਮ ਕੀਤਾ ਕੈਂਸਰ ਦੇ ਉਹ ਪੇਸ਼ੈਂਟ ਹੋਣ ਕਰਕੇ ਮੇਡ ਰੂਟ ਵਗੈਰਾ ਉਹਨਾਂ ਦਾ ਕਾਫੀ ਲਾਉਂਸ ਹੋਇਆ ਉਹਦੇ ਸੰਬੰਧੀ ਉਹ ਗੱਲਬਾਤ ਕਰਨ ਵਾਸਤੇ ਉੱਥੇ ਪ੍ਰਸ਼ਾਸਨ ਇੱਕ ਮਤਲਬ ਕਿ ਆਏ ਸੀਗੇ ਉਹਨਾਂ ਦਾ ਮਤਲਬ ਕਿ ਸਿਹਤ ਨਾਲ ਸੰਬੰਧ ਤਾਂ ਉਹਨਾਂ ਨੂੰ ਹੋਣ ਦੀ ਮਤਲਬ ਕਿ ਉਹ ਜਾਣਕਾਰੀ ਲੈਣ ਵਾਸਤੇ ਉਹ ਆਏ ਸੀਗੇ ਭਾਜੀ ਇਹ ਇੱਕ ਦਿਨ ਦੀ ਭੁਖ ਹੜਤਾਲ ਮੇਰੇ ਦਾਦਾ ਜੀ ਹਾਂ ਜੀ ਐਕ ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ ਉਹ ਮੇਰੇ ਦਾਦਾ ਜੀ ਹਨ ਕਿਸੇ ਨਾ ਦੇ سپورਟ ਕਰਦੇ ਲਿਖੇ ਹਨ ਉਹ ਅਸੀਂ ਉਹਨਾਂ ਦੀ سپورਟ ਵਾਸਤੇ ਬੈਠੇ ਹੈਗੇ ਹਾਂ ਇੱਥੇ ਇਹ ਵਰਤ ਇੱਕ ਦਿਨ ਦਾ ਉਨ੍ਹਾਂ ਦੀ سپورਟ ਹੀ ਹੈ। ਇਹ ਇੱਕ ਦਿਨ ਦਾ ਵਰਤ ਉਹਨਾਂ ਦੀ سپورਟ ਉਹਦੇ ਦਾਦਾ ਜੀ ਨਾਲ 24 ਘੰਟੇ ਰਹਿਣਾ ਆਪਣੇ ਇੰਨੇ ਦਿਨ ਉਹਦੇ ਦਾਦਾ ਜੀ ਪਾਸੇ ਨੇ ਕਿਵੇਂ ਲੱਗਦਾ ਪੁੱਤ ਨੂੰ? ਮੇਰੇ دل ਨਹੀਂ ਲੱਗਦਾ ਉਹਨਾਂ ਨੂੰ। ਕੀ ਚਾਹਨਾ ਤੁਸੀਂ ਜਲਦੀ ਸਰਕਾਰ ਨੂੰ ਕੀ ਕਹਿਣਾ ਚਾਹਨਾ ਹੈ? ਸਰਕਾਰ ਨੂੰ ਮੈਂ ਇੱਕ ਹੀ ਚੀਜ਼ ਕਹਿਣਾ ਚਾਹਨਾ ਹੈਗਾ। ਕੀ ਮੰਗਾ ਮੰਨੋ ਕਿਸਾਨਾਂ ਨੂੰ ਘਰ ਜਾਣ ਦਾ ਮੌਕਾ ਦਿਓ ਬੋਦਸ ਜੀ ਸੁਪਿੰਦੀ ਇਹ ਲੋਡ ਪੈ ਗਈ ਜੀ ਅੱਜ ਤੋਂ ਪਿੰਡ ਦੇ ਵਿੱਚ ਬੈਠੇ ਹਾਂ ਜੀ ਮੇਰਾ ਨਾਮ ਹਰਪ੍ਰੀਤ ਕੌਰ ਹੈ ਤੇ ਸਰ ਇਹ ਜਥੇਬੰਦੀ ਦੀ ਕਾਲ ਸੀਗੀ ਠੀਕ ਹੈ ਜਿਹੜਾ ਪਿੰਡ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਹੈ ਇਹ ਜਸਟ ਆਪਾਂ ਕਹਿ ਸਕਦੇ ਹਾਂ ਕਿ ਇੱਕ ਅਸੀਂ ਸੰਕੇਤ ਹੀ ਦਿੱਤਾ ਹੈ ਸਰਕਾਰ ਨੂੰ ਕਿ ਕਿਸਾਨ ਵਰਤ ਕੱਲਾ ਬਾਰਡਰ ਤੇ ਨਹੀਂ ਚੱਲ ਰਹੀ ਹੈ ਕਹਿੰਦਾ ਦੇ ਲੋਕ ਵੀ ਇਹਦੇ ਵਿੱਚ ਉਤਰ ਚੁੱਕੇ ਆ ਬੱਚੇ ਤੁਸੀਂ ਦੇਖੋ ਤੁਸੀਂ ਬੱਚੇ ਵੀ ਬੈਠੀ ਹੋਈ ਐ ਸਾਡੇ ਨਾਲ ਹਣਾ ਤੇ ਕਿਉਂਕਿ ਇਹ ਨਹੀਂ ਕਿ ਅਸੀਂ ਬੱਚੇ ਸਿਰਫ ਦਿਖਾਉਣ ਨੂੰ ਬਿਠਾਏ ਹੋਏ ਐ ਬੱਚੇ ਵੀ ਵਰਤ ਕਰ ਰਹੇ ਨੇ ਕਹਿਣ ਦਾ ਭਾਵ ਮੈਂ ਇਹ ਕਹਿਣਾ ਚਾਹਣੀ ਐ ਕਿ ਡੱਲੇਵਾਲ ਇੱਕ ਇਨਸਾਨ ਨਾ ਰਹਿ ਕੇ ਇੱਕ ਸੋਚ ਬਣ ਚੁੱਕੀ ਐ ਤੇ ਕਿਸੇ ਇਨਸਾਨ ਨੂੰ ਹਰਾਇਆ ਦਬਾਇਆ ਜਾ ਸਕਦਾ ਬਟ ਇੱਕ ਸੋਚ ਕਦੇ ਵੀ ਦਬਾਈ ਨਹੀਂ ਜਾ ਸਕਦੀ ਜਿਹੜੀ ਇੱਕ ਬੱਚੇ ਬੱਚੇ ਦੇ ਵਿੱਚ ਇੱਕ ਸੋਚ ਬਣ ਚੁੱਕੀ ਆ ਉਹਨੂੰ ਤੁਸੀਂ ਦਬਾ ਨਹੀਂ ਸਕਦੇ ਪਤਾ ਨਹੀਂ ਕਿਸ ਵਹਿਮ ਚ ਹਲੇ ਸਰਕਾਰ ਸੁੱਤੀ ਪਈ ਐ ਕਿ ਹੋਰ ਦੇਖ ਲੈਣੇ ਹੈਗੇ ਆ ਹੈਣਾ ਤੇ ਪਰ ਇਹ ਬੈਮ ਨਿਕਲਣਗੇ ਜਰੂਰ ਅਖੀਰ ਇਹਨਾਂ ਨੂੰ ਮੰਗਾ ਨੂੰ ਲਾਗੂ ਕਰਨਾ ਹੀ ਪੈਣਾ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਨਿਤ ਜਿਹੜੀ ਡਾਊਨ ਹੋ ਰਹੀ ਹੈ ਕਿੰਨਾ ਕੁ ਮਹਿਸੂਸ ਹੋ ਰਿਹਾ ਤੁਹਾਨੂੰ ਜੀ ਸਰ ਦੇਖੋ ਪਿਓ ਦਾ ਸਾਆ ਬਹੁਤ ਵੱਡੀ ਗੱਲ ਹੁੰਦੀ ਹੈ ਹੈਨਾ ਤੇ ਬਾਕੀ ਚਲੋ ਜਿਹੜੇ ਤਾਂ ਵੈਸੇ ਤੁਸੀਂ ਤਾਂ ਇੱਕ ਜਾਣਦੇ ਹੋਵੋਗੇ ਕਿ ਜੱਥੇਬੰਦੀ ਦੇ ਲੀਡਰ ਦੇ ਤੌਰ ਤੇ ਡੱਲੇਵਾਲ ਸਾਹਿਬ ਨੂੰ ਜਾਣਦੇ ਆ ਹਨ ਇੱਕ ਗੱਲ ਜਿਹੜੀ ਅੱਜ ਤੱਕ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ ਅੱਜ ਮੈਂ ਤੁਹਾਡੇ ਥਰੂ ਦੱਸਣਾ ਚਾਹਣੀ ਆ ਕਿ ਜਦੋਂ ਮੈਂ ਵਿਆਹੀ ਆਈ ਸੀਗੀ ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਤੂੰ ਮੇਰੀ ਧੀ ਨਹੀਂ ਮੇਰੀ ਨੂੰਹ ਨਹੀਂ ਮੇਰਾ ਪੋਤਾ ਇਹ ਗੱਲ ਮੈਨੂੰ ਨਾਲ ਹੀ ਕਹੀ ਸੀ ਤੇ ਮੈਂ ਹਾਂ ਇਹ ਗੱਲ ਮੈਂ ਅੱਜ ਕਹਿਣਾ ਚਾਹਣੀ ਆ ਮਤਲਬ ਪੂਰੇ ਜ਼ੋਰ ਨਾਲ ਇਹ ਕਹਿਣਾ ਚਾਹਣੀ ਆ ਵੀ ਮੈਨੂੰ ਹਰ ਜਨਮ ਦੇ ਵਿੱਚ ਢੱਲੇਵਾਲ ਸਾਹਿਬ ਮੇਰੇ ਕੋ ਸਹੁਰੇ ਦੇ ਰੂਪ ਚ ਮਿਲ ਹੁਣ ਤੁਸੀਂ ਪੁੱਛੋਗੇ ਕਿ ਸਹੁਰੇ ਦੇ ਰੂਪ ਚ ਕਿਉਂ ਕਿਉਂਕਿ ਹਰੇਕ ਬਾਪ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਕਰਦਾ ਹੈ ਬਟ ਇੱਕ ਸੋਹਰੇ ਦਾ ਇੱਕ ਪਿਓ ਦੀ ਤਰ੍ਹਾਂ ਹੋਣਾ ਇਹ ਹਰ ਕਿਸੇ ਦੇ ਵਾਸਤੇ ਗੱਲ ਦੀ ਹੁੰਦੀ ਹੈ। ਹਣ ਅੱਤੇ ਤੁਸੀਂ ਦੇਖੋ ਵੀ ਜਦੋਂ ਡੱਲੇਵਾਲ ਸਾਹਿਬ ਮਤਲਬ ਮੈਨੂੰ ਸੋਹਰਾ ਸਾਹਿਬ ਲੱਗੇ ਹੀ ਨਹੀਂ ਕਦੇ ਮੇਰੇ ਆਪ ਦੇ ਮੇਰੇ ਪਿਓ ਦੇ ਵੱਧ ਕੇ ਹੈ ਤੇ ਉਹਨਾਂ ਦੀ ਸਿਹਤ ਲਈ ਸਾਡਾ ਕੀ ਕੰਸਰਨ ਹੋਊਗਾ ਤੁਸੀਂ ਖੁਦ ਆਪ ਅੰਦਾਜ਼ਾ ਲਾ ਸਕਦੇ। ਪਿੰਡ ਦੇ ਵਿੱਚ ਧਰਨਾ ਨਹੀਂ ਵੀਰੇ ਇਹ ਨਾ ਮਤਲਬ ਕਿ ਅਸੀਂ ਆਪ ਦੀ ਜਥੇਬੰਦੀ ਦੀ ਕੌਲ ਅੱਜ ਜੋ ਖਨੌਰੀ ਬਾਰਡਰ ਤੋਂ ਸਾਨੂੰ ਆਈ ਸੀ ਕਿ ਅੱਜ ਕਿਸੇ ਵੀ ਚੁੱਲੇ ਦੇ ਵਿੱਚ ਅਗਨੀ ਆਵੇ ਪਵੇਗੀ ਅਸੀਂ ਉਸ ਕਾਲ ਦੇ ਵਿੱਚ ਮਤਲਬ ਕਿ ਆਪ ਦਾ ਸਮਰਥਨ ਦਿੰਦੇ ਹੋਏ ਅਸੀਂ ਆਪਦੇ ਪਿੰਡ 'ਚ ਇੱਕ ਮਤਲਬ ਕਿ ਭਾਰਤੀ ਕਿਸਾਨੀ ਨੇ ਨੇਕਤਾ ਸਿੱਧੂਪੁਰ ਦੀ ਕਾਲ ਦੇ ਸਬੰਧੀ ਜੋ ਉਹਨਾਂ ਨੇ ਸਾਨੂੰ ਇੱਕ ਕਾਲ ਦਿੱਤੀ ਸੀਗੀ ਤੇ ਉਹਦੇ ਵਿੱਚ ਅਸੀਂ ਸਮਰਥਨ ਦਿੰਦੇ ਹੋਏ ਆਪਦੀ ਕਾਲ ਨੂੰ ਇੱਕ ਸਿਰੇ ਲਾਇਆ ਕਿ ਅਸੀਂ ਆਪਦੇ ਪਿੰਡ 'ਚ ਅੱਜ ਕੋਈ ਵੀ ਚੁੱਲਾ ਨਾ ਬਾਲਦੇ ਹੋਏ ਜੋ ਮਤਲਬ ਕਿ ਆਪਦੇ ਕਿਸਾਨਾਂ ਦਾ ਇੱਥੇ ਪੋਖੜਦਾਲ ਦਾ ਇਕੱਠਾ ਕੀਤਾ ਉਹਦੇ 'ਚ ਅਸੀਂ ਇਹ ਕੀਤਾ ਇੱਕ ਦਿਨ ਦੀ ਪੋਖੜਦਾਲ ਹਾਂ ਇੱਕ ਦਿਨ ਦੀ ਅੱਜ ਕਿਹੜਾ ਇੱਕ ਵਾਰੀ ਸੰਕੇਤ ਦਿੱਤਾ ਅਸੀਂ ਸੰਕੇਤਕ ਕੰਮ ਕੀਤਾ ਅੱਗੇ ਤੋਂ ਜੋ ਵੀ ਸਾਨੂੰ ਕੋਈ ਮਤਲਬ ਕਿ ਪਿੰਡ ਦੇ ਤੌਰ ਤੇ ਜੋ ਵੀ ਸਾਨੂੰ ਜਥੇਬੰਦੀ ਦੀ ਕਾਲ ਆਊਗੀ ਅਸੀਂ ਉਸ ਕਾਲ ਨੂੰ ਵੀ ਆਦੇ ਸਿਰੇ ਲਾਵਾਂਗੇ ਅੱਜ ਤਾਂ ਇੱਕ ਵਾਰੀ ਅਸੀਂ ਇੰਡੀਕੇਸ਼ਨ ਦਿੱਤੀ ਹੈ ਕਿ ਜਿਹੜੀ ਅਪੀਲ ਆਜੀਏ ਕਿੱਥੋਂ ਕਿੱਥੋਂ ਤੱਕ ਪਹੁੰਚ ਕੀਤੀ ਹੈ ਅਪੀਲ ਦੀ ਕਿਹਾ ਜਾ ਰਿਹਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਪਹੁੰਚਾਈਏ ਕਿ ਸਾਰੇ ਲੋਕ ਜਿਹੜਾ ਸਾਥ ਦੇਣ ਅੱਜ ਦੇ ਦਿਨ ਨੂੰ ਜਿਹੜਾ ਭੁਖੜਤਾਰ ਰੱਖ ਅੱਜ ਦੇ ਮਤਲਬ ਕਿ ਅਪੀਲ ਤਾਂ ਅਸੀਂ ਸਾਰੇ ਲੋਕਾਂ ਨੂੰ ਹੀ ਮਤਲਬ ਇੱਕ ਨੌਰੀ ਬਾਰਡਰ ਤੋਂ ਜਿੱਥੇ ਬੰਦ ਹੈ ਕਿ ਜੋ ਅਪੀਲ ਆਈ ਹੈ ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਹੈ ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਚ ਮਤਲਬ ਕਿ ਲੋਕ ਆ ਉਹਨਾਂ ਨੂੰ ਵੀ ਅਸੀਂ ਇਹ ਕੀਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਤੱਕ ਵੀ ਸਾਡੀ ਆਵਾਜ਼ ਪਹੁੰਚੀ ਹੈ ਅਸੀਂ ਉੱਥੇ ਤੱਕ ਵੀ ਅਪੀਲ ਕੀਤੀ ਸੀ ਇਹ ਤੋਂ ਪਹਿਲਾਂ ਕਿ ਇਸ ਮਤਲਬ ਕਿ ਕਾਲ ਦਾ ਸਹਿਯੋਗ ਜ਼ਰੂਰ ਕਰਨ ਕਾਨੂੰਨ ਤੇ ਪਲਸਾ ਸੈਟਰਿੰਗ ਪਹੁੰਚੀ ਸੀ ਪਤਾ ਲੱਗਾ ਕੋਈ ਕੀ ਗੱਲਬਾਤ ਹੋਈ ਹੈ ਕਿਉਂਕਿ ਢੱਲੇਵਾਲਾ ਦੀ ਜਿਹੜੀ ਸਿਹਤ ਹੈ ਕਾਫੀ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ ਵਜ਼ਨ ਵੀ ਉਹਦਾ ਕਾਫੀ ਘਟ ਚੁੱਕਾ ਹੈ ਆ ਦੇਖੋ ਉਹਨਾਂ ਦੇ ਮਤਲਬ ਕਿ ਜੋ ਅੱਜ 9ਵੇਂ ਦਿਨ ਚ ਇਹ 15ਵੇਂ ਦਿਨ ਚ ਪਹੁੰਚ ਗਿਆ ਜੋ ਅੰਚਣਾ ਉਹਨਾਂ ਦਾ ਮਤਲਬ ਕਿ weight loss ਹੋਇਆ ਜੋ ਕਿਡਨੀ ਦੇ ਵਿੱਚ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਹੀ ਸਟੋਨ ਸੀਗੇ ਉਹਨਾਂ ਦੇ ਮਤਲਬ ਕਿ ਕੈਂਸਰ ਦੇ ਉਹ ਪੇਸ਼ੈਂਟ ਹੋਣ ਕਰਕੇ weight boot ਵਗੈਰਾ ਉਹਨਾਂ ਦਾ ਕਾਫੀ लॉस ਹੋਇਆ ਉਹਦੇ ਸਬੰਧੀ ਉਹ ਗੱਲਬਾਤ ਕਰਨ ਵਾਸਤੇ ਉੱਥੇ ਪ੍ਰਸ਼ਾਸਨ ਇੱਕ ਮਤਲਬ ਕਿ ਆਏ ਸੀਗੇ ਉਹਨਾਂ ਦਾ ਮਤਲਬ ਕਿ ਸਿਹਤ ਨਾਲ ਸੰਬੰਧ ਤਾਂ ਉਹਨਾਂ ਨੂੰ ਹੋਣੀ ਹੀ ਮਤਲਬ ਕਿ ਉਹ ਜਾਣਕਾਰੀ ਲੈਣ ਵਾਸਤੇ ਉਹ ਆਏ ਸੀਗੇ ਉੱਥੇ ਭਾਰਤੀ ਕਿਸਾਨ ਜਿਹੜਾ ਨੇ ਇੱਕ ਤਾਂ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ ਜਗੀਤ ਸਿੰਘ ਡੱਲੇਵਾਲ ਦਾ ਉਹਨਾਂ ਦਾ ਜਿੱਦੀ ਪਿੰਡ ਹੈ ਅੱਜ ਜਿੱਥੇ ਖਨੌਰੀ ਬਾਰਡਰ ਤੋਂ ਕੀਤੀ ਗਈ ਪੀਲ ਸਰਦਾਰ ਜਗੀਤ ਸਿੰਘ ਡੱਲੇਵਾਲ ਦਾ 15 ਮੁੰਡਾ ਮਰਨ ਵਰਤਦਾ ਸਾਰੇ ਭਾਰਤ ਚ ਇੱਥੋਂ ਤੱਕ ਮੈਂ ਕਹੂੰਗਾ ਡਾਕਟਰ ਸਵੈਮਾਨ ਦੀ ਟੀਮ ਨੇ ਅਮਰੀਕਾ ਚ ਵੀ ਤੇ ਕੈਨੇਡਾ ਦੇ ਗੁਰਦਗਰੂ ਘਰਾਂ ਚ ਵੀ ਅੱਜ ਅਰਦਾਸਾਂ ਕੀਤੀਆਂ ਤੇ ਪੰਜਾਬੀਆਂ ਦੇ ਚੁੱਲ੍ਹਾ 'ਚ ਦੇਸਾਂ ਦੇ ਚਰਜਾਗ ਨਹੀਂ ਬਣੀ। ਉਥੇ ਦੇ ਖਨੋਰੀ ਬਾਰਡਰ ਤੋਂ ਆਈ ਕਾਲ ਦਾ ਸਾਡੇ ਪਿੰਡ ਡੱਲਿਆਲ ਨੇ ਸਾਰੇ ਪਿੰਡ ਚ ਕਿਤੇ ਵੀ ਚੁੱਲ੍ਹੇ ਚਾਗ ਨਹੀਂ ਬਲੀ। ਸਾਰਾ ਪਿੰਡ ਅਜ ਭੁੱਖ ਹੜਤਾਲ ਦੇ ਬੈਠਾ। ਭਰਾਵੋ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਖਨੋਰੀ ਬਾਰਡਰ ਤੋਂ ਆਈਆਂ ਕਾਲਾਂ ਜਦੋਂ ਦਿਨ ਇਹ ਮੋਰਚਾ ਤਰੱਕੀ ਦੇ ਰਾਹ ਤੇ ਜਾ ਰਿਹਾ। ਇਹਨੂੰ ਕਾਲ ਨੂੰ ਅਜ ਸਾਡੇ ਪਿੰਡ ਨੇ ਉੰਗੂਰਾ ਪੂਰਾ ਭੰਗਾਰਾ ਦੇ ਕੇ ਨੂੰ ਕਾਲ ਨੂੰ ਕਾਮਯਾਬ ਕੀਤਾ। ਕੀ ਲੱਗਦਾ ਕਿ ਲਗਾਤਾਰ ਕਿਸਾਨਾਂ ਉਪਰ ਜਿਹੜਾ ਅਤੂਕਾਰ ਗੋਲ ਛੱਡੀ ਆ ਰਹੇ ਨੇ। ਅੱਗੇ ਨਹੀਂ ਵਧ ਦਿੱਤਾ ਜਾ ਰਿਹਾ ਮੰਗਾਂ ਨੂੰ ਲੈ ਕੇ, ਜਾਇਜ਼ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਸਰਕਾਰਾਂ ਦੀ ਕੀ ਮਨਚਾ ਲੱਗਦੀ ਤੁਹਾਨੂੰ ਜੀ? ਪਹਿਲਾਂ ਤਾਂ ਕਹਿੰਦੇ ਸੀ ਫੈਸਲਾ ਆ ਜਾਣ, ਹੁਣ ਫੈਸਲਾ ਵੀ ਨਹੀਂ ਆ ਰਿਹਾ। ਦੇਖੋ ਜੀ ਉਹੀ ਤਾਂ ਗੱਲ ਹੈ ਨਾ, ਪਹਿਲਾਂ ਸਰਕਾਰ ਨੇ ਆਪ ਵੀ ਕਿਹਾ ਵੀ ਇਹ ਕਿਸਾਨਾਂ ਕੋਲ ਤਾਂ ਹਥਿਆਰ ਆ। ਇਨ੍ਹਾਂ ਕੋਲੇ ਤਾਂ ਇਹ ਤਾਂ ਨਸਲਵਾਦੀ, ਅਤਵਾਦੀ ਆ। ਕਿ ਇਹ ਜੇ ਸਾਡੇ ਤੇ ਸਰਕਾਰ ਅਕਸਰ ਹੀ ਬਿਆਨ ਦਿੰਦੀ ਰਹਿੰਦੀ ਆ ਕਿਸਾਨਾਂ ਨੂੰ। ਪਰ ਜਦੋਂ ਸਰਹਣਾ ਤੁਸੀਂ ਕੇਂਦਰੀ ਮੰਤਰੀ ਖੇਤੀਬਾੜੀ ਮੰਤਰੀ ਦਾ ਵੀ ਬਿਆਨ ਸੁਣਿਆ ਉਹ ਵੀ ਪੈਦਲ ਆ ਜਾਣ ਉਹ ਹਰਿਆਣੇ ਦੇ ਰਾਜ ਮੰਤਰੀ ਨੇ ਵੀ ਆਖਿਆ ਵੀ ਪੈਦਲ ਆ ਜਾਣ ਜਦੋਂ ਅੱਜ ਪੈਦਲ ਆਉਣ ਦੇਣੇ ਤੇ ਅੱਜ ਕਿੰਨੇ ਪੈਦਲ ਵੀ ਨਹੀਂ ਆਉਣ ਦੇਣਾ ਮਾਂਛਾ ਸਰਕਾਰ ਦੀ ਇੱਥੇ ਇੱਕ ਹੀ ਯਾਰ ਹੁੰਦੀ ਆ ਵੀ ਕਿਸਾਨਾਂ ਦੀ ਮੰਗ ਨਹੀਂ ਮੰਨਣ ਦੇ ਦਿੱਲੀ ਵੀ ਆਜੈਂਟ ਕੋਈ ਮੰਗ ਨਹੀਂ ਮੰਨਣ ਦੇਣੀ ਇਹਨਾਂ ਇੱਕ ਕਲੀਅਰ ਜਿਹੜਾ ਮੈਸੇਜ ਹੋਏ ਆ ਵੀ ਇਹ ਤਾਂ ਲਾਰੇ ਆ ਜੀ ਆਏ ਆ ਜੋ ਆਏ ਕਰ ਲੋ ਹੁਣ ਕਹਿ ਦਨਗੇ ਵੀ ਰੀਅਲ ਗੱਡੀ ਜਾ ਰੀਅਲ ਗੱਡੀ ਤੇ ਹੁਣ ਤਿਆਰ ਹੋ ਕੇ ਤਾਂ ਕਢਾਉਣ ਜਾਣਾ ਇਹ ਤਾਂ ਕਲੀਅਰ ਕਟਾਈ ਆਉਣ ਤਾਂ ਦੇਣਾ ਜਿਵੇਂ ਹੁਣ ਸਰਕਾਰ ਲਗਾਤਾਰ ਖਿਲਾਫ ਚੱਲ ਰਹੀ ਹੈ ਦੂਜੇ ਪਾਸੇ ਆਪਾਂ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰਕੇ ਉਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀ ਉਹ ਵੀ ਖਾਰਜ ਕਰਤੀ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਕਿਸਾਨਾਂ ਦਾ ਜਿਹੜਾ ਮੋਰਚਾ ਉਹ ਚੱਲਦੇ ਵਗਾ ਲੱਗਾ। ਵੇਖੋ ਜੀ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ ਭਾਵੇਂ ਰਾਜ ਹੋਣ ਤੇ ਭਾਵੇਂ ਕੇਂਦਰ ਪਿਛਲੇ ਲੰਬੇ ਸਮੇਂ ਉਹ ਕੋਟਾਂ-ਕੂਟਾਂ ਨੂੰ ਕੁਝ ਨਹੀਂ ਜਾਣਦੇ। ਪਿਛਲੇ ਲੰਬੇ ਸਮੇਂ ਤੋਂ ਮਾਨਯੋਗ ਸੁਪਰੀਮ ਕੋਰਟ ਨੇ ਕਿੰਨੇ ਵਾਰ ਹਦਾਇਤ ਕਰਤੀ ਕਿੰਨੇ ਵਾਰ ਨੋਟੀਫਿਕੇਸ਼ਨ ਕਹਿਤਾ ਸਰਕਾਰਾਂ ਨੂੰ ਤਾੜਨਾ ਕਰਤੀ ਵੀ ਸ਼ੰਭੂ ਬਾਰਡਰ ਖੋਲੋ ਹਰਿਆਣੇ ਨੇ ਖੋਲ੍ਹਤਾ ਜੀ ਅਸਲ ਇਹ ਜਿਹੜਾ ਹੁਣ ਕੋਟਾਂ-ਕੂਟਾਂ ਦਾ ਕੰਮ ਦਾ ਸਰਕਾਰਾਂ ਨੇ ਮਨ ਲੱਗਦਾ ਵੀ ਵੈਸੇ ਹੀ ਖਤਮ ਕਰਤਾ ਵੀ ਜਿੰਨਾ ਕਿ ਜਿੰਨਾ ਪ੍ਰੈਸ਼ਰ ਹੈ ਉਵੇਂ ਚੱਲੀ ਜਾਂਦਾ ਪਰ ਮਾਨਯੋਗ ਸੁਪਰੀਮ ਕੋਰਟ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ ਅੱਜ ਤੱਕ ਇਥੋਂ ਤੱਕ ਬੇਨਤੀ ਕਰਦੇ ਆਂ ਵੀ ਮਾਨਯੋਗ ਸੁਪਰੀਮ ਕੋਰਟ ਨੂੰ ਆਪ ਇੰਟਰਫੇਅਰ ਕਰਕੇ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਉਣਾ ਚਾਹੀਦਾ ਇਹ ਬਹੁਤ ਮੇਰੀ ਜੀ ਜੀ ਇਹ ਧੋਖੜ ਤਾਲਾ ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗਾ ਔਰ ਕੋਈ ਗਲਸਟਰੀ ਧੋਖੜ ਤਾਲ ਰੱਖੀ ਆ ਜਾਂ ਕੋਈ ਪਾਣੀ ਵਗੈਰਾ ਚੰਕੀ ਨਹੀਂ ਬਲੀ ਨਹੀਂ ਜੀ ਵੇਖੋ ਜਿਹੜੀ ਇਹ ਧੋਖੜ ਤਾਲ ਹੈ ਖਨੋਰੀ ਬੱਡ ਤੇ ਅੱਜ ਸਵੇਰ ਦਾ ਜਿਹੜਾ ਪ੍ਰਸ਼ਾਦਾ ਉੱਥੇ ਚੁੱਲ੍ਹਾ ਚਾਗਣੀ ਬਲੀ ਉਸ ਦੀ ਤਰਜ ਤੇ ਸਾਡੇ ਪਿੰਡ ਨੇ ਸਵੇਰ ਦੀ ਕੋਈ ਇੱਥੇ ਰੋਟੀ ਨਹੀਂ ਦਿੰਦਾ ਨਾ ਕੋਈ ਸ਼ਾਮ ਦਾ ਇੱਥੇ ਕੱਲਾ ਪਾਣੀ ਪੀ ਸਕਦੇ ਆ ਕਿਸੇ ਵੀ ਘਰ ਚਾਗਾ ਆਗ ਨਹੀਂ ਬਲੀ ਤੇ ਸਾਨੂੰ ਮਾਣ ਵੀ ਹੁੰਦਾ ਸਾਡੇ ਪਿੰਡ ਦੇ ਉਹ ਸਾਡੇ ਪਿੰਡ ਨੂੰ ਕਿਸਾਨਾਂ ਦਾ ਮਸੀਹਾ ਯਾਰਾ ਨੂੰ 15 ਦਿਨ ਹੋ ਗਏ ਭੁਖੜ ਹੜਤਾਲ ਤੇ ਬੈਠੇ ਨੇ ਸਾਨੂੰ 24 ਘੰਟੇ ਨਾਲ ਕੀ ਹੋਣ ਲੱਗਾ ਤੇ ਅਸੀਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਕਰਾਂਗੇ ਵੀ ਸਾਨੂੰ ਉੱਥੋਂ ਕੋਈ ਹੁਕਮ ਆਉਂਦਾ ਤੇ ਅਸੀਂ ਇਹਨੂੰ ਵਧਾ ਵੀ ਸਕਦੇ ਹਾਂ ਠੀਕ ਮੇਰਾ ਨਾਮ ਹੈ ਬਾਜ ਸਿੰਘ ਬਾਜ ਸਿੰਘ ਜੀ ਬਾਜ ਸਿੰਘ ਹਨ ਆਫ ਜੰਗਜੀਤ ਸਿੰਘ ਪੰਡਲੇ ਵਾਲਾ ਤੁਹਾਡੇ ਪਿੰਡ ਦੇ ਹੀ ਜਗਜੀਤ ਸਿੰਘ ਡੱਲੇ ਵਾਲਾ ਸਾਡੇ ਪਿੰਡ ਦੇ ਪੰਡਾਣ ਜਿਹੜੇ ਅੱਜ ਬਾਤ ਬੈਠੇ ਨੇ ਮਰਨਵਰ ਤੇ ਬੈਠੇ ਨੇ 15 ਦਿਨ ਹੋ ਗਿਆ ਪਿੰਡ ਦੇ ਵਿੱਚ ਅੱਜ ਤੁਸੀਂ ਵੀ ਹੜਤਾਲ ਕੀਤੀ ਹੈ ਕੀ ਕਰ ਹੜਤਾਲ ਜੀ ਇਸ ਤਰ੍ਹਾਂ ਕੀਤੀ ਹੈ ਜੇ ਸਰਕਾਰ ਦੀ ਬਹੁਤ ਵੱਡੀ ਪੁਰਲ ਇਹ ਜਿਹੜਾ ਪ੍ਰਧਾਨ ਆ ਜਗਜੀਤ ਸਿੰਘ ਦਾ ਕੋਈ ਇੱਕ ਪਿੰਡ ਦਾ ਨਹੀਂ ਇੱਕ ਜ਼ਿਲ੍ਹੇ ਦਾ ਨਹੀਂ ਇੱਕ ਦੇਸ਼ ਦਾ ਵੀ ਨਹੀਂ ਇਹ ਵਰਲਡਵਾਰ ਦਾ ਪ੍ਰਧਾਨ ਹੈ ਬੜੀ ਵੱਡੀ ਭੋਲਾ ਸਰਕਾਰ ਦੀ ਜਿਹੜੀ ਇਸ ਵਾਸਤੇ ਨੂੰ ਅੱਜ ਤੱਕ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਤੇ ਸਾਡੀ ਵੀ ਜਿਹੜੀ ਅੱਜ ਅਸੀਂ ਫੁਖੜਤਾ ਹਾਂ ਤਾਂ ਜਦੋਂ ਸਾਨੂੰ ਉਤੋਂ ਜੋ ਹੁਕਮ ਦੇਣਗੇ ਅਸੀਂ ਉਹ ਕਰਾਂਗੇ ਸਾਨੂੰ ਮਰਨ ਵਰਤ ਦਾ ਦੇਣਗੇ ਅਸੀਂ ਮਰਨ ਵਰਤ ਤੇ ਵੀ ਬੈਠਾਂਗੇ ਸਭ ਤੋਂ ਪਹਿਲਾਂ ਮੈਂ ਤਿਆਰ ਹਾਂ ਮਰਨ ਵਰਤ ਤੇ ਬੈਠਣ ਨੂੰ ਇਹ ਤੁਹਾਨੂੰ ਉਹ ਆਰਡਰ ਕਰੇ ਵੀ ਪਿੰਡ ਚ ਜਾ ਕੇ ਗਿੱਲੇ ਚ ਵੇਜੋ ਜਾਂ ਕਿਤੇ ਵੀ ਮੈਂ ਮਰਨ ਮੱਤੇ ਮੈਨੂੰ ਵੀ ਤਿਆਰ ਹੈ ਮੈਨੂੰ ਕੋਈ ਡਰ ਨਹੀਂਦਾ ਕੋਈ ਸ਼ੰਕਾ ਨਹੀਂ ਪਰ ਇਹ ਸਰਕਾਰ ਵੀ ਬੜੀ ਵੱਡੀ ਪੋਲਾ ਜਿਹੜੀ ਇਹ ਕਰ ਰਹੀ ਹੈ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਗ ਫੈਲ ਜੂਗੀ ਇਹਦਾ ਇਹ ਜੇ ਨਹੀਂ ਕੋ ਹੱਲ ਨਹੀਂ ਕਰਦਾ ਜਿੱਦੇ ਵਾਲੇ ਦੇ ਖੇਤ ਨੂੰ ਕਿਵੇਂ ਦੇਖਦੇ ਕੋਈ ਪਹਿਲਾਂ ਜਿੱਦੇ ਵਾਲੇ ਦੇ ਖੇਤ ਜਿਹੜੀ ਹੈ ਇਸ ਵੇਲੇ ਬਹੁਤ ਖਰਾਬ ਹੋ ਰਹੀ ਹੈ ਬਹੁਤ ਘਟ ਰਹੀ ਹੈ ਤਾਂ ਹੀ ਤੁਹਾਨੂੰ ਜਿਹੜਾ ਇਹ ਬੜਾ ਟਕ ਹੋ ਰਿਹਾ ਸਾਡੇ ਪਿੰਡਾਂ ਦਾ ਸਾਡਾ ਵੀਰ ਮੇਰਾ ਤਾਂ ਵੱਡਾ ਲੱਗਦਾ ਹੈ ਮੇਰੇ ਚਾਚਾ ਜੀ ਲੱਗਦੇ ਹੈ ਵੱਡੇ ਤਾਂ ਤੇ ਹੈ ਹੈ ਮੈਥੋਂ ਛੋਟੇ ਪੱਲੇ ਤੀ ਨਹੀਂ ਦੇਸ਼ ਦੇ ਰਾਸ਼ਟਰਪਤੀ ਉਹ ਉਪਰਾਸ਼ਟਰਪਤੀ ਬਲਵੰਤ ਕਟਨਾਰੀ ਹੱਕ ਦੇ ਵਿੱਚ ਗੱਲ ਕੀਤੀ ਕਿਵੇਂ ਲੱਗਦਾ ਹੈ ਸਰਕਾਰ ਰਾਸ਼ਟਰ ਉਪਰਾਸ਼ਟਰਪਤੀ ਕਿਸਾਨਾਂ ਦੇ ਹੱਕ ਚਾ ਰਿਆ ਪਰ ਫਿਰ ਸਰਕਾਰ ਹਲੇ ਵੀ ਗੱਲ ਨਹੀਂ ਕਰਦੀ ਵੇਖੋ ਜੀ ਉਪਰਾਸ਼ਟਰਪਤੀ ਨੇ ਆਪ ਦਾ ਰੋਲ ਨਭਾਇਆ ਮੜਾ ਸੋਨਾ ਨਭਾਇਆ ਉਹਦਾ ਹੱਕ ਮੰਨ ਲਾਏ ਉਹ ਕਰਾਵੇ ਪਰ ਜਿਹੜਾ ਇਹ ਐਡਾ ਠੀਠ ਬੰਦਾ ਹੈ ਇਹ ਜਿਹੜਾ ਕੋਣ ਗੱਲ ਸੁਣ ਨੂੰ ਪਿਆਰੀ ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਚੁੱਕਿਆ ਹੈ ਐਡਾ ਟੀਟ ਬੰਦਾ ਕਿ ਇਹਨੇ ਪਹਿਲਾਂ ਵੀ ਉੱਥੇ ਵੀ ਦੰਗੇ ਬੰਗੇ ਕਰਾਏ ਬੜਾ ਨੁਕਸਾਨ ਕੀਤਾ ਮੁਸਲਮਾਨ ਜਾਤ ਦਾ ਬਹੁਤ ਨੁਕਸਾਨ ਕੀਤਾ ਜਿਹਨੇ ਉਹ ਇਹ ਐਡਾ ਚੰਗਾ ਬੰਦਾ ਨਹੀਂ ਮੈਂ ਜੋ ਕਹਿੰਦੀ ਰਹੇ